ਦੇਖੋ ਤੁਸੀਂ ਕਦੋਂ ਦੇ ਕਿੱਥੇ ਗਏ, ਮੈਨੂੰ ਇੰਨੀ ਟੈਨਸ਼ਨ ਹੋਈ ਪਈ ਹੈ ਵੀ ਆਏ ਨਹੀਂ ਹੈਗੇ, ਪਤਾ ਨਹੀਂ ਕਿੱਥੇ ਗਏ ਹੋਏ ਨੇ।
ਲੱਡੂ ਬਣਵਾ ਕੇ ਲਿਆਏ ਆ।
ਲੱਡੂ ਅੱਛਾ ਤਾਂ ਹੀ ਸਰਪ੍ਰਾਈਜ਼ ਤਾਂ ਹੀ ਕੱਲ ਦੇ ਲੱਗੇ ਪਏ ਸੀ ਹੈ ਬਾਲਟੀ।
ਇਹ ਸਰਪ੍ਰਾਈਜ਼ ਹੈ।
ਸੱਚੀ ਮੈਂ ਕਿਹਾ ਵੀ ਫੋਨ ਵੀ ਸਾਈਕਲ ਵੀ ਘਰੇ ਖੜਾ, ਮੋਟਰਸਾਈਕਲ ਵੀ।
ਸਰਪ੍ਰਾਈਜ਼ 5 ਕਿਲੋ ਲੱਡੂ
ਲੈ ਮੈਨੂੰ ਇਹੀ ਸੀ ਕੱਲ ਤਾਂ ਹੀ ਲੱਗੇ ਪਏ ਸੀ ਬਾਲਟੀ ਸਾਫ਼ ਕਰਨ। ਮੈਂ ਕਿਹਾ ਆਪਾਂ ਕਿਹੜਾ ਤਾਰ ਚੋਣੀ ਆ।
ਵੱਟੋ।
ਰਵਨੀਤ ਰਵਨੀਤ ਆ ਦੇਖੀ ਤੇਰੇ ਪਾਪਾ ਦਾ ਕੰਮ।
ਮੈਂ ਕਿਹਾ ਸਰਪ੍ਰਾਈਜ਼ ਦੇ ਰਵਨੀਤਾ, ਸਰਪ੍ਰਾਈਜ਼ ਦੇਖ ਆ ਜਾ, ਸਰਪ੍ਰਾਈਜ਼ ਦੇਖ ਪੁੱਤਾ ਕੇ, ਸਰਪ੍ਰਾਈਜ਼ ਦੇਖ ਲਾ।
ਮੈਂ ਰਵਨੀਤ ਨੂੰ ਕਿਹਾ, ਮੈਂ ਕਿਹਾ ਤੇਰੇ ਪਾਪਾ ਪਤਾ ਨਹੀਂ ਕਿੱਥੇ ਗਏ ਹੋਏ ਨੇ।
ਇਹ ਝੁੱਲੂ ਮੰਤਰ ਨਾਲ ਸਰਪ੍ਰਾਈਜ਼।
ਮੈਂ ਕਿਹਾ ਪਤਾ ਨਹੀਂ ਕਿੱਥੇ ਗਏ ਹੋਏ ਨੇ, ਵੀ ਦੱਸੇ ਨਹੀਂ ਹੈਗਾ, ਉੱਠਣ ਸਾਰ ਚਲੇ ਗਏ। ਤੁਹਾਡਾ ਕਿਹਾ ਹੋਇਆ ਸੀ
ਹਾਂ, ਕੱਲ ਦੀਆਂ ਤਿਆਰੀਆਂ ਚੱਲਦੀਆਂ ਨੇ, ਕੱਲ
ਸਾਰੀ ਰਾਤ ਲੱਗੇ ਪਏ।
ਫਿਰ ਇੰਨੇ ਕੁ ਬਣਾਤੀ ਉਹਨਾਂ ਨੇ।
ਦੀਆਂ। ਹਾਂ ਹਾਂ, ਚੱਲਦਾ ਹੀ ਰਹਿੰਦਾ।
ਅੱਛਾ
ਉਹ ਕਹਿੰਦੇ ਸਾਡੇ ਤਾਂ ਚੱਲਦਾ ਹੀ ਰਹਿੰਦਾ ਵੀ ਜਦੋਂ ਲੋੜ ਹੈ ਬਸ ਬਣਵਾ ਕੇ ਲੈ ਜਾਇਆ ਕਰੋ ਚੀਜ਼।
ਅੱਛਾ ਜੀ, Grewal Punjabi Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਜਿਹੜੇ ਅੱਜ ਵਾਲੇ ਬਲੌਗ ਦੀ ਸਟਾਰਟਿੰਗ ਆਪਾਂ ਕਰਦੇ ਹਾਂ ਸਵੇਰ ਦੇ ਟਾਈਮ ਤੋਂ। ਸਵੇਰੇ ਅੱਜ ਸੰਦੀਪ ਨੇ ਸਾਡੇ ਨਾਲ ਕਰਿਆ ਪ੍ਰੈਂਕ ਤੇ ਇਹ ਸਾਨੂੰ ਦੱਸਿਆ ਹੀ ਨਹੀਂ ਹੈਗਾ ਕੱਲ੍ਹ ਦੇ ਕੱਲ੍ਹ ਬਾਲਟੀ ਸਾਫ਼ ਕਰੀ ਜਾਣ। ਮੈਂ ਕਿਹਾ ਤੁਸੀਂ ਕੀ ਕਰਨੀ ਆ, ਤੇ ਰਾਤ ਕਰੀ ਜਾਣ ਵੀ ਆਹ ਮੌਸਮ 'ਚ ਲੱਡੂ ਖਾਣ ਨੂੰ ਜੀ ਕਰਦਾ ਕਿ ਬਿਸਕੁਟਾਂ ਨੂੰ ਜੀ ਕਰਦਾ। ਤੇ ਇਹਨਾਂ ਦਾ ਹਲਵਾਈ ਨੂੰ ਕਿਹਾ ਹੋਇਆ ਸੀਗਾ ਲੱਡੂਆਂ ਵਾਸਤੇ ਤੇ ਬਣਵਾ ਲਿਆ ਤੇ ਚਲੋ ਜੀ ਹੁਣ ਫਿਰ ਇਹਨਾਂ ਨੂੰ ਵੱਟਾਂਗੇ, ਠੰਡੇ ਕਰਾਂਗੇ।
ਤਾਜ਼ੇ ਤਾਜ਼ੇ ਲੱਡੂ ਨੇ, ਰੰਗ ਨਹੀਂ ਮੈਂ ਵੱਧ ਪਾਉਣ ਦਿੱਤਾ, ਮੈਂ ਰੰਗ ਨਾ ਪਾ ਲਿਓ।
ਠੰਡੇ ਹੋਣਗੇ ਨਾ ਹਜੇ ਤਾਂ।
ਨਾ ਨਾ, ਕਰ ਲਏ ਉੱਥੇ ਠੰਡੇ, ਬਸ ਊਂ ਮਾੜੇ ਜਿਹੇ ਕਹਿੰਦੇ ਤੇ ਜੇ ਖੰਡਾਉਣੇ ਨੇ ਪ੍ਰਾਂਤ ਚ ਖੰਡਾ ਲਿਓ ਤੇ ਵੱਟੀਏ ਫਿਰ ਆਪਾਂ ਅਗਲੀ ਕਾਰਵਾਈ ਦੁਬਾਰਾ ਦਿਖਾਉਣੇ ਆ।
ਅੱਛਾ ਹਾਂ ਹਾਂ ਵੱਟਦੇ ਆ ਚਲੋ। ਲਓ ਜੀ ਅਸੀਂ ਵੱਟਣ ਲੱਗਦੇ ਆ ਲੱਡੂ, ਰਵਨੀਤ ਬਣਾਉਂਦੀ ਆ ਕੌਫੀ ਤੇ ਇਹ ਕੌਫੀ ਪੀ ਕੇ ਫੇਰ ਲੱਗੂ ਪੜਨ। ਤੇ ਥਾਲਾ 'ਚ ਹੀ ਵੱਟ ਲੈਂਦੇ ਹਨਾ ਜੀ
ਆ ਜਾਓ, ਆ ਜਾਓ।
ਲੱਡੂ। ਤੇ ਸਰਾਧਾਂ ਦੇ ਦਿਨ ਚੱਲਦੇ ਨੇ, ਪਹਿਲਾਂ ਕੱਢ ਦਿੰਦੇ ਆ ਬਾਬਾ ਜੀ ਦੇ ਨਾਂ ਦੇ ਦੋ ਲੱਡੂ ਵੱਟ ਕੇ ਇਹ 'ਚ ਕੱਢ ਦਿੰਦੇ ਆ ਤੇ ਬਾਕੀ ਫਿਰ ਵਾਹਿਗੁਰੂ ਸਤਨਾਮ ਜੀ।
ਜੀ
ਤੇ ਤੁਸੀਂ ਵੀ ਵੱਟ ਦਿਓ ਜੀ, ਵੱਟ ਵੱਟ ਕੇ ਥਾਲਾ 'ਚ ਹੀ ਪਾ ਲੈਂਦੇ ਆ। ਤੇ ਤੁਸੀਂ ਵੀ ਆ ਜਾਓ ਜਿਹਨੇ ਗਰਮ ਗਰਮ ਲੱਡੂ ਖਾਣੇ ਨੇ, ਆਪਾਂ ਬਾਬਾ ਜੀ ਦੇ ਨਾਂ ਦੇ ਕੱਢ ਦਈਏ ਤੇ ਬਾਕੀ ਫੇਰ ਆਪਾਂ ਵੱਟ ਕੇ ਮੱਥਾ ਟੇਕ ਕੇ ਆਵਾਂਗੇ। ਬਾਬਾ ਜੀ ਦੇ ਤਾਂ ਵੱਡੇ ਵੱਟ ਦੇ।
ਕੋਈ
ਲਓ ਜੀ, ਆ ਲਓ ਜੀ ਦੋ ਲੱਡੂ ਵੱਟ ਲਏ। ਆ ਸੰਦੀਪ ਨੇ ਵੱਟਿਆ, ਆ ਵੱਟਿਆ ਮੈਂ। ਇਹ ਆਪਾਂ ਬਾਬਾ ਜੀ ਦੇ ਚ ਪਾ ਕੇ ਰੱਖ ਦਿੰਨੇ ਆ ਕਿਉਂਕਿ ਸਰਾਧਾਂ ਦੇ ਦਿਨ ਨੇ, ਫਿਰ ਆਪਾਂ ਬਾਬਾ ਜੀ ਨੂੰ ਵੀ ਲੱਡੂ ਖਵਾਏ ਆਵਾਂਗੇ ਤੇ ਮੱਥਾ ਟੇਕ ਕੇ ਆਵਾਂਗੇ। ਤੇ ਹੁਣ ਆਪਾਂ ਆਪਣੇ ਜਿਹੜੇ ਲੱਡੂ ਨੇ ਉਹ ਵੱਟ ਕੇ ਰੱਖ ਲਈਏ। ਮੈਂ ਇਹਨੂੰ ਸਾਂਭ ਆਵਾਂ। ਇਹਨੂੰ ਰਵਨੀਤ ਕਹਿੰਦੀ ਮੈਂ ਵੱਟਣੇ ਨੇ ਲੱਡੂ। ਰਵਨੀਤ ਐ ਨਹੀਂ, ਦੱਬ ਦੱਬ ਕੇ ਵੱਟ। ਤੇ ਇਹ ਕਹਿੰਦੀ ਮੈਂ ਵੱਟਣੇ ਨੇ, ਮੇਰਾ ਵੱਟਣ ਨੂੰ ਜੀ ਕਰਦਾ। ਆਪਾਂ ਬਾਬਾ ਜੀ ਦੇ ਜਿਹੜਾ ਭੋਗ ਸੀਗਾ ਉਹ ਕੱਢਤਾ ਤੇ ਹੁਣ ਇਹ ਲੱਡੂ ਵੱਟ ਲੈਣਗੇ, ਫਿਰ ਚਾਹ ਕਰਕੇ ਗਰਮ ਗਰਮ ਲੱਡੂ ਖਾਂਦੇ ਆ। ਆ ਜਾਓ ਜੀ ਤੁਸੀਂ ਵੀ ਜਿਹਨੇ ਲੱਡੂ ਖਾਣੇ ਨੇ। ਤੇ ਸਵੇਰ ਸਵੇਰ ਦਾ ਟਾਈਮ ਆ, ਹਜੇ ਸਵੇਰੇ ਸਵੇਰੇ ਆਪਣੇ ਘਰੇ ਬਣ ਗਏ ਲੱਡੂ ਤੇ ਲੱਡੂ ਹੁਣ ਵੱਟੇ ਜਾ ਰਹੇ ਨੇ।
ਲਓ ਜੀ, ਆਪਾਂ ਵੱਟ ਲਏ ਲੱਡੂ, ਬਸ ਆਹ ਰਹਿ ਗਏ ਥੋੜੇ ਜਿਹੇ। ਆ ਜਾਓ ਜਿਹਨੇ ਖਾਣੇ ਨੇ ਗਰਮ ਗਰਮ ਲੱਡੂ, ਤੇ ਬਣ ਗਏ, ਤਿਆਰ ਹੋ ਗਏ, ਬਸ ਇੰਨੇ ਕੁ ਰਹਿ ਗਏ ਇੱਥੇ ਵੱਟੇ ਗਏ। ਤੇ ਆ ਜਾਓ ਜੀ ਜਿਹਨੇ ਖਾਣੇ ਨੇ ਲੱਡੂ, ਲੱਡੂ ਤਿਆਰ ਹੋ ਗਏ। ਹੁਣ ਬਣਾਉਣੇ ਆ ਚਾਹ, ਫਿਰ ਤੁਸੀਂ ਵੀ ਆ ਜਾਓ। ਵੱਟ ਲਓ ਹੁਣ ਤੁਸੀਂ, ਆ ਬੈਠ ਗਏ। ਤੁਸੀਂ ਤਾਂ ਸਾਰੇ ਕਰਤਾ ਤਾਂ ਲੱਡੂ ਦਾ ਵੀ।
ਮੈਂ ਪੈਸਨ ਚੱਲ ਇਹ ਚੱਲ ਗੱਲ ਕਰਦੇ ਤੇ ਤੁਸੀਂ।
ਹੈਂ, ਮੈਂ ਫਿਰ ਗੱਲ ਤਾਂ ਹੁਣ ਮੂੰਹ ਨਾਲ ਕਰਨੀ ਸੀ, ਲੱਡੂ ਹੱਥਾਂ ਨਾਲ ਵੱਟਣੇ ਸੀ।
ਨਹੀਂ ਚੱਲ ਨਹੀਂ, ਹੁਣ ਇਹ
ਕਰੋ ਕੋਈ ਫਿਲਾਸਫੀ ਮਾਰ।
ਕਿੰਨਾ ਵਧੀਆ ਲੱਗਦਾ ਹੈ, ਇਹ ਕਹਿੰਦਾ ਵੀ ਵਧੀਆ ਲੱਗਦਾ ਵੀ ਲੱਡੂ। ਸਰਪ੍ਰਾਈਜ਼ ਦੇਣਾ ਸੀ, ਮੈਂ ਕਿਹਾ ਚੱਲ ਅੱਜ ਨੂੰ ਸਰਪ੍ਰਾਈਜ਼ ਦਿੰਦੇ ਆ। ਸੁੱਤੇ ਪਿਆਂ ਤੋਂ ਹੀ ਲੱਡੂ ਹਨਾ, ਤੁਸੀਂ ਪਏ ਸੁੱਤੇ ਦੇ ਘਰੇ ਲੱਡੂ ਬਣ ਕੇ ਆ ਗਏ ਹਨਾ।
ਫਿਰ ਤੁਹਾਡੀ ਕੱਲ ਦੀ ਤਿਆਰੀ ਚੱਲਦੀ ਸੀ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਤਾਂ ਹੀ ਐ ਕਰੀ ਜਾਂਦੇ ਹੋ ਵੀ ਲੱਡੂ ਵਧੀਆ ਲੱਗਦੇ ਨੇ।
ਦੇਖੋ ਜੀ, ਸੁੱਤੇ ਪਏ ਪਏ ਲੱਡੂ ਤਿਆਰ ਹੋਣ ਲੱਗ ਗਏ ਸੀ।
ਕੱਲ ਦੇ ਕਰੀ ਜਾਂਦੇ ਸੀਗੇ ਵੀ ਵਧੀਆ ਲੱਗਦੇ ਨੇ ਯਾਰ ਕੁਛ ਲੱਡੂ ਖਾਣੇ ਵਧੀਆ ਲੱਗਦੇ ਨੇ।
ਸੰਗਤਾਂ ਸੁੱਤੀਆਂ ਪਈਆਂ ਸੀ,
ਆਹ ਇੱਕ ਰਹਿ ਗਏ, ਤੁਸੀਂ ਵੱਟ ਲਓ, ਮੈਂ ਆਹ ਸਾਂਭਦਾ।
ਸੰਗਤ ਸੁੱਤੀ ਪਈ ਆ, ਆਪਾਂ ਫਿਰ ਬਣਵਾਉਣ
ਹੁਣ ਇਹਨਾਂ ਨੂੰ ਠੰਡੇ ਕਰਕੇ ਡੱਬੇ 'ਚ ਪਾ ਲਾਂਗੇ। ਤੇ ਲੱਡੂ ਬਣਾਉਣ ਤੇ ਦੇਖੋ ਉਹਨੇ ਬਣਵਾ ਲਏ, ਆਪਦੇ ਹੱਥਾਂ ਦੇ ਤਿਆਰ ਹੋ ਗਏ ਹਨਾ, ਤੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਇਆ ਹੈਗਾ।
ਇਹ। ਹਾਂ,
ਕਿੰਨੇ ਕੁ ਪੈਸੇ ਲੱਗੇ ਨੇ?
ਇਹਨਾਂ ਤੇ 150 ਦਾ ਸਮਾਨ ਸੀ, ਬੇਸਣ ਤੇ ਘਿਓ ਜਿਹੜਾ ਇਹਨਾਂ 'ਚ ਪਿਆ, ਬਸ 200 ਹੋ ਆਪਣਾ ਖੰਡ ਤੇ ਉਹਦਾ ਬਣਵਾਈ ਦਾ।
ਬਸ 350 ਦੇ ਤਿਆਰ ਹੋਏ ਨੇ ਜੀ ਇਹ।
ਹਾਂ
ਤੇ ਨਾਲੇ ਐ ਹੋ ਗਿਆ ਵੀ ਆਪਦੇ ਹੱਥਾਂ ਦੇ ਹੋ ਗਏ, ਸਾਫ਼ ਸੁਥਰੇ ਹੋ ਗਏ ਹਨਾ। ਵੀ ਨਹੀਂ ਆਪਾਂ ਜਦੋਂ ਬਾਹਰੋਂ ਲੈਂਦੇ ਉਹ ਜੀਅ ਨਹੀਂ ਕਰਦਾ ਹੈਗਾ ਵੀ ਅਸੀਂ ਬਾਹਰੋਂ ਬਹੁਤ ਘੱਟ ਚੀਜ਼ ਲਿਆਉਣੇ। ਚਲੋ ਇਹ ਆਪ ਬਣਵਾ ਲਏ ਆਪਣੇ ਗੁਆਂਢ 'ਚ ਹੀ ਨੇ ਹਲਵਾਈ, ਪਿੰਡੋਂ ਵੀ ਗੁਆਂਢੀ ਹੀ ਨੇ।
ਹਾਂ, ਹਲਵਾਈ ਸਾਡੇ ਪਿੰਡੋਂ ਹੀ ਨੇ, ਗੁਆਂਢੀ ਨੇ।
ਤੇ ਵੀ ਜਦੋਂ ਹੁਣ ਉਹ ਬਣਾਉਂਦੀ ਰਹਿੰਦੇ ਨੇ ਆਪਦੇ ਹਨਾ ਉਹਦੇ ਵਾਸਤੇ, ਤੇ ਬਣਾ ਤੇ ਉਹਨਾਂ ਨੇ ਸਵੇਰੇ ਸਵੇਰੇ, ਤੇ ਕੋਈ ਔਖਾ ਵੀ ਨਹੀਂ ਹੈਗਾ।
ਹੂੰ
ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਕਰਕੇ ਡੱਬਿਆਂ 'ਚ ਪਾ ਲਾਂਗੇ।
ਹੂੰ
ਲਓ ਜੀ, ਕਿੰਨਾ ਸੋਹਣਾ ਸੋਹਣਾ ਦਿਨ ਆ ਹਨਾ। ਹੁਣ ਸਰਦੀਆਂ ਵਰਗੀ ਧੁੱਪ ਹੋਣ ਲੱਗ ਗਈ, ਬਿਲਕੁਲ ਸਰਦੀਆਂ ਵਰਗੀ। ਸੰਦੀਪ ਧਰਦੇ ਨੇ ਪੋਲਟਰੀ 'ਚ ਪਾਣੀ ਪੂਣੀ ਤੇ
ਸਾਫ਼ ਕਰੇ ਨੇ ਆ ਡੱਬੇ ਸਾਰੇ, ਤੇ ਇਹ ਡੱਬੇ ਸਾਫ਼ ਕਰਦੇ ਹੁੰਦੇ ਆ, ਇੱਕ ਦੋ ਦਿਨਾਂ ਬਾਅਦ ਹੀ ਕਰ ਲੈਂਦੇ ਆ ਤਾਂ ਆਪਾਂ।
ਪਾਣੀ ਰੱਖਦੇ ਨੇ।
ਤੇ ਪਹਿਲਾਂ ਉਹਨਾਂ ਨੂੰ ਖੁਰਾਕ ਪਾ ਕੇ ਹਟਿਆ, ਹੁਣ ਉਹਨਾਂ ਨੂੰ ਪਾਣੀ ਰੱਖਣਾ ਇਹਦੇ 'ਚ। ਪਾਣੀ ਰੱਖ ਕੇ ਫਿਰ ਬਾਹਰੋਂ ਕਰਦੇ ਆ ਯਾਰ, ਬਾੜੀ ਪਾਲਕ ਮੇਥੀ ਲਾਉਣੇ ਆ, ਪਾਲਕ ਪੂਲਕ ਲਾ ਦਈਏ ਹਨਾ।
ਬਾਹਰੋਂ ਕੁਛ ਸਫਾਈ ਕਰਤੀ, ਕੁਛ ਕਰਨ ਵਾਲੀ ਰਹਿੰਦੀ ਆ। ਹਾਂ, ਤੇ ਕੁਛ ਸਫਾਈ ਕਰ ਲਈ, ਕੁਛ ਕਰਨ ਵਾਲੀ ਰਹਿੰਦੀ ਆ, ਤੇ ਉਹ ਕਰਦੇ ਆ ਫਿਰ। ਹੈ ਇਹਦੇ ਵਿੱਚ ਜੀ
ਇਹ ਤਾਂ ਇਹਨਾਂ ਨੂੰ ਤਾਕਤ ਦੀ ਉਹ ਪਾਉਣੇ ਆ, ਮਲਟੀ ਵਿਟਾਮਿਨ ਨੇ, ਮਲਟੀ ਵਿਟਾਮਿਨ ਜਿਹੜੇ ਤੈਨੂੰ ਦਿੱਤੇ।
ਦਵਾਈ। ਅੱਛਾ, ਕੱਲ੍ਹ ਲਿਆਏ ਸੀ।
ਹਾਂ, ਆਪਦੀ ਵੀ ਮੈਡੀਸਨ ਲੈ ਲਿਆ ਕਰੋ ਜਨਾਬ, ਜਿਹੜੀ ਲਿਆਂਦੀ ਪਈ ਹੈ।
ਕੋਈ ਨਾ,
ਤੇ ਉਹ ਦਿੱਤੀ ਤਾਂ 15 ਦਿਨਾਂ ਦੀ ਸੀ, ਮੈਨੂੰ ਐਂ ਲੱਗਦਾ ਵੀ 15 ਮਹੀਨਿਆਂ ਚ ਖਾਵੇਂਗੀ ਉਹਨੂੰ।
15 ਮਹੀਨੇ ਚ ਕਿਉਂ, ਮੈਂ ਇੱਕ ਖਾਈ ਤਾਂ ਜਾਂਦੀ ਆ ਹੁਣ।
ਕੋਈ ਖਾਂਦੀ ਨਹੀਂ ਜੀ ਇਹ ਦਵਾਈ, ਮੈਨੂੰ ਸਾਰਾ ਪਤਾ ਹੈ। ਆਪਾਂ ਤਾਂ ਕਹਿੰਦੇ ਆ ਵੀ ਦਵਾਈ ਲਿਆਉਣ ਦਾ ਹੀ ਉਹ ਹੁੰਦਾ, ਮੁੜ ਕੇ ਖਾਣੀ ਨਹੀਂ। ਬਹੁਤ ਗਲਤ ਗੱਲ ਹੈ ਇਹ।
ਲਓ ਜੀ, ਆਪਾਂ ਪਾਤੇ ਮਸ਼ੀਨ 'ਚ ਕੱਪੜੇ ਤੇ ਹੁਣ ਚਲਾ ਦੀ ਆਪਾਂ ਮਸ਼ੀਨ, ਫਿਰ ਕਰਕੇ ਪੀਂਦੇ ਆ ਚਾਹ।
ਤੁਸੀਂ ਚਾਹ ਪੀਣੀ ਆ?
ਘੁੱਟ ਪਿਆ ਮੈਂ। ਹਾਂ, ਪੀ ਲੂੰਗਾ ਥੋੜੀ ਜੀ ਵੀ ਮੈਨੂੰ ਆਹ ਧਰ ਦੇਣ ਦੇ ਦਵਾਇਆ ਆਹ ਰੱਖ ਦੇ, ਪਾਣੀ ਪੂਣੀ ਉਹਨਾਂ ਨੂੰ ਰੱਖ।
ਚਾਹ ਪੀਣੀ ਆ? ਲੱਡੂ ਖਾ ਲਾਂਗੇ ਚਾਹ ਨਾਲ। ਹਾਂ ਹਾਂ ਬਈ, ਹਾਂ ਹਾਂ ਹਾਂ, ਮੈਂ ਬਣਾਉਣੀ ਐ ਇਹਨੇ।
ਹਾਂ,
ਲਓ ਜੀ, ਆਪਾਂ ਹੁਣ ਬਣਾ ਲਈਏ ਚਾਹ। ਹਜੇ ਜਸਨੀਤ ਪਈ ਆ ਸੁੱਤੀ, ਬਾਕੀ ਰਵਨੀਤ ਸਕੂਲ ਚਲੀ ਗਈ। ਲੱਡੂ ਬਣਾ ਕੇ ਇਹਦੇ ਵਿੱਚ ਪਾ ਕੇ ਰੱਖ ਲਏ ਤੇ ਹੁਣ ਲੱਡੂਆਂ ਨਾਲ ਚਾਹ ਪੀਂਦੇ ਆ ਹਨਾ, ਫੇਰ ਰੋਟੀ ਰੂਟੀ ਦਾ ਦੇਖਾਂਗੇ ਉਸ ਤੋਂ ਬਾਅਦ ਕੰਮ ਧੰਦਾ ਕਰਕੇ। ਲੱਗੂ ਤੁਹਾਨੂੰ ਉਧਰ
ਮੈਨੂੰ ਉਧਰ ਲੱਗ ਜਾਣਗੇ 10 ਮਿੰਟ।
ਫੇਰ ਹੀ ਬਣਾਵਾਂ ਚਾਹ?
ਹਾਂ, ਫੇਰ ਹੀ ਚਾਹ ਬਣਾਇਓ, 10 ਕੁ ਮਿੰਟ ਲੱਗਣਗੇ।
ਠੀਕ ਹੈ। ਚਲੋ ਜੀ, ਹਜੇ ਚਾਹ ਥੋੜੀ ਜਿਹੀ ਠਹਿਰ ਕੇ ਬਣਾਉਣੇ ਆ ਤੇ ਇੰਨੇ ਮੈਂ ਤੁਹਾਨੂੰ ਆਹ ਦਿਖਾ ਦਾਂ। ਆਹ ਲਿਆਂਦੇ ਸੀਗੇ, ਸੰਦੀਪ ਨੇ ਕੱਲ੍ਹ ਆਹ ਲਿਆਂਦਾ ਸੀਗਾ ਤੇ ਆਹ ਹਨਾ ਕੋਈ ਮਤਲਬ ਇਹਨਾਂ ਨੇ ਕੋਈ ਦੱਸਿਆ ਕਿਸੇ ਨੇ ਵੀ ਜਿਹੜੇ ਆਹ ਚੀਜ਼ਾਂ ਨੇ ਇਹ ਖਾਣ ਨਾਲ ਮਤਲਬ ਵੀ ਨਿਗਾਹ ਵਗੈਰਾ ਵੀ ਠੀਕ ਰਹਿੰਦੀ ਹੈ ਤੇ ਉੱਦਾਂ ਵੀ ਹਨਾ ਵੀ ਜਿਵੇਂ ਬੱਚਿਆਂ ਦੇ ਬ੍ਰੇਨ ਵਗੈਰਾ ਵਾਸਤੇ ਆਹ ਨੇ ਕੁਛ ਚੀਜ਼ਾਂ। ਤੇ ਹਾਂ, ਇਹਦੇ ਵਿੱਚ ਬਦਾਮ ਨੇ।
ਸਵੇਰੇ ਚਿੜੀਆਂ ਤੇ ਘੁੱਗੀ।
ਆਹ ਕੀ ਚੀਜ਼ ਹੈ ਜੀ ਜਿਹੜੇ ਆਹ ਮੋਟੇ ਮੋਟੇ ਜਿਹੇ ਨੇ? ਇਹ ਮੂੰਗਫਲੀ ਦੇ ਗਿਰੂ ਨੇ ਕਿ ਕੀ ਹੈ ਇਹ?
ਹਾਂ ਹਾਂ, ਸਪੈਸ਼ਲ ਮੂੰਗਫਲੀ ਦੇ ਨੇ ਇਹ।
ਅੱਛਾ ਅੱਛਾ
ਹਾਂ, ਦੋ ਦੋ ਤਰ੍ਹਾਂ ਦੀਆਂ ਸੀ ਉਹਨਾਂ ਕੋਲੇ।
ਅੱਛਾ
ਇੱਕ ਤਾਂ ਫਰਿੱਜ 'ਚ ਰੱਖੀ ਹੋਈ ਸੀ ਆਹ ਤਾਂ, ਆਹ ਫਰਿੱਜ 'ਚ ਰੱਖੀ ਹੋਈ ਸੀ, ਉਹ ਆਮ ਲਿਫਾਫਾ ਜਿਹਾ ਭਰੇ ਪਿਆ।
ਅੱਛਾ।
ਮੈਂ ਕਿਹਾ ਵੀ ਇਹ ਕੀ ਰੇਟ ਹੈ? ਫਿਰ ਉਹਨਾਂ ਦਾ ਜਿਹੜਾ ਵੱਡਾ ਲਾਲਾ ਉਹ ਕਹਿੰਦਾ ਇਹੀ ਰੇਟ ਲਾ ਦਿਆਂਗੇ ਤੁਹਾਨੂੰ, ਤਾਂ ਇਹੀ ਰੇਟ ਲਾ ਦਿਆਂਗੇ।
ਹਾਂ,
ਹੈਂ, ਮੂੰਗਫਲੀ ਦੀ ਗਿਰੀ ਹੈ, ਸਪੈਸ਼ਲ ਹੈ ਕੋਈ ਇਹ ਤਾਕਤ।
ਨਹੀਂ, ਇਹ ਗਿਰੀ ਨੇ, ਮੂੰਗਫਲੀ ਦੀ ਗਿਰੀ ਆ। ਅੱਛਾ, ਇਹ ਮੋਟੀ ਮੋਟੀ ਹੈ। ਅੱਛਾ, ਇਹਨਾਂ ਦੇ ਵਿੱਚ ਪਿਆ ਕਰੂਗੀ
ਹਾਂ ਹਾਂ, ਇਹ ਸਾਰੇ ਆਹ ਖਸਖਸ ਤਾਂ ਇਹ ਹੈ ਵੀ ਦੁੱਧ 'ਚ ਪਾ ਕੇ ਜਿਵੇਂ ਆਪਾਂ ਜਸਨੀਤ ਨੂੰ ਪਹਿਲਾਂ ਵੀ ਪਈ ਹੈ।
ਇਹ। ਖਸਖਸ ਤਾਂ ਆਪਣੇ ਪਈ ਆ ਪਹਿਲਾਂ ਵੀ। ਨਹੀਂ, ਜਿਹੜਾ ਤੁਸੀਂ ਇਹ ਸਮਾਨ ਬਣਾਇਆ ਕਰੋਗੇ ਇਹਦੇ ਵਿੱਚ ਵੀ ਇਹ ਚੀਜ਼ ਪਿਆ ਕਰੂਗੀ, ਸਾਰੀਆਂ ਪੰਜੇ ਚੀਜ਼ਾਂ ਪੈਣਗੀਆਂ।
ਹਾਂ ਹਾਂ, ਇਹ ਸਾਰੀਆਂ ਇਹਦੇ ਵਿੱਚ ਕੁੱਜੇ 'ਚ ਭਿਉਂਇਆ ਕਰਾਂਗੇ, ਫਿਰ ਸਵੇਰੇ ਮੈਂ ਤੁਹਾਨੂੰ ਖਾਣ ਨੂੰ ਦਿਆ ਕਰੂੰ ਉਠਾ ਕੇ ਵੀ ਆਹ ਖਾਓ ਸਾਰਿਆਂ ਨੂੰ, ਜਸਨੀਤ ਨੂੰ, ਰਵਨੀਤ ਨੂੰ, ਹਨਾ।
ਚੱਲ ਮੈਨੂੰ ਤਾਂ ਕੀ ਆ, ਬੱਚਿਆਂ ਵਾਸਤੇ ਆ, ਬੱਚਿਆਂ ਵਾਸਤੇ।
ਤੇ ਜਸਨੀਤ ਨੂੰ ਆਹ ਭਿਉਣੀ ਹੈ ਪਹਿਲਾਂ ਦੁੱਧ 'ਚ, ਫਿਰ ਉਹਨੂੰ ਗ੍ਰਾਈਂਡ ਕਰਕੇ ਉਹਨੂੰ ਦੁੱਧ ਪੀਣ ਨੂੰ ਦੇਣਾ ਇਹ। ਠੀਕ ਹੈ, ਇਹ ਕਰਨਾ ਹੈ।
ਇਹ ਤਾਂ ਆਪਣੇ ਪਹਿਲਾਂ ਵੀ ਪਈ ਆ, ਉਹ ਪੰਜੀਰੀ ਵਾਲੇ ਸਮਾਨ ਚੋਂ ਬਚਦੀ।
ਹਾਂ, ਕੋਈ ਨਹੀਂ, ਚਲੋ ਉਹਨੂੰ ਤਾਂ ਨਵੀਂ ਵੀ ਦੇ ਦਿਆਂਗੇ।
ਇਹਨੂੰ ਹੁਣ ਧੋ ਕੇ ਮਤਲਬ ਪਾਣੀ 'ਚ ਧੋ ਕੇ ਰੱਖਣਾ।
ਇਹਨੂੰ ਪਾਣੀ 'ਚ ਭਿਉਂ ਦਿਓ ਕੁਛ ਟਾਈਮ, ਮੈਂ ਤਾਂ ਕਹਿੰਦਾ, ਤੇ ਫਿਰ ਇਹਨੂੰ ਧੋ ਕੇ ਇਹਦੇ 'ਚ ਭਿਉਂਇਆ ਕਰਾਂਗੇ, ਨਾਲ ਕੁਛ ਚਨੇ ਪਾਇਆ ਕਰਾਂਗੇ ਥੋੜ੍ਹੇ ਜਿਹੇ, ਦੋ ਦੋ ਚਮਚੇ, ਹਨਾ।
ਅੱਛਾ। ਹੂੰ।
ਤੇ ਬਹੁਤ ਚੰਗੀ ਚੀਜ਼ ਹੈ, ਮੈਂ ਤਾਂ ਸਾਰਿਆਂ ਨੂੰ ਕਹੂੰ ਇਹ ਖਾਇਆ ਕਰੋ। ਤੇ
ਚਲੋ ਜੀ, ਹੁਣ ਇਹਨਾਂ ਨੂੰ ਧੋ ਦਈਏ ਤਾਂ ਆਪਦੀ ਫਿਲਾਸਫੀ ਮਾਰ ਗਏ। ਇਹ ਕਰਨਾ ਤਾਂ ਸਾਰਾ ਕੁਝ ਮੈਨੂੰ ਹੀ ਪੈਣਾ, ਬਸ ਗੱਲਾਂ ਵਾਲੇ ਨੇ ਇਹ, ਗੱਲਾਂ ਕਰ ਗਏ। ਤੇ ਹੁਣ ਮੈਂ ਉਹਨੂੰ ਧੋ ਕੇ ਹਨਾ, ਇਹਨੂੰ ਪਹਿਲਾਂ ਪਾਣੀ 'ਚ ਭਿਉਂ ਕੇ ਰੱਖ ਦਿੰਨੀ ਆ। ਪਾਣੀ 'ਚ ਭਿਉਂ ਦੂੰਗੀ, ਫਿਰ ਮਤਲਬ ਸ਼ਾਮ ਨੂੰ ਇਹ ਸਮਾਨ ਹਨਾ ਇਹਦੇ ਵਿੱਚ ਪਾ ਕੇ ਭਿਉਂ ਕੇ ਰੱਖਣਾ। ਇਹ ਆ ਜਸਨੀਤ ਨੂੰ ਦੁੱਧ 'ਚ ਉਬਾਲ ਕੇ ਦੇਣੀ ਆ, ਦੁੱਧ ਅੱਧ 'ਚ ਪੈ ਜਾਇਆ ਕਰੂ ਖਸਖਸ। ਆਹ ਚਾਰੇ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਭਿਉਂ ਦਿਆ ਕਰਾਂਗੇ ਵੀ ਸਵੇਰੇ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਤੇ ਇਹਨੂੰ ਮੈਂ ਪਾਣੀ 'ਚ ਮਤਲਬ ਹਲੇ ਡਿੱਪ ਕਰਕੇ ਰੱਖ ਦੂੰਗੀ, ਫਿਰ ਧੋ ਕੇ ਉਹ ਕਰ ਲੂੰਗੀ। ਕੱਲ੍ਹ ਲੈ ਕੇ ਆਏ ਨੇ ਇਹ।
ਲਓ ਜੀ, ਆਪਾਂ ਇਹਦੇ ਵਿੱਚ ਭਿਉਂ ਕੇ ਰੱਖਤੇ, ਇਹ ਪਿਆ ਰਹੂਗਾ ਹੁਣ 4-5 ਘੰਟੇ, ਫਿਰ ਇਹਨੂੰ ਧੋ ਕੇ ਬਾਹਰ ਕੱਢ ਲਾਂਗੇ ਹਨਾ। ਫਿਰ ਸ਼ਾਮ ਨੂੰ ਜਦੋਂ ਆਪਾਂ ਉਹ ਭਿਉਣਾ ਹੋਊਗਾ ਸਮਾਨ, ਫਿਰ ਇਹ ਸਾਫ਼ ਹੋ ਜੂ, ਬਿਲਕੁਲ ਕਲੀਨ ਹੋ ਜੂਗਾ। ਤੇ ਲਓ ਜੀ, ਹਜੇ ਮਸ਼ੀਨ ਚੱਲੀ ਜਾਂਦੀ ਆ, ਬਾਕੀ ਜਿਹੜੇ ਕੰਮ ਧੰਦੇ ਨੇ ਹਲੇ ਚਾਹ ਠਹਿਰ ਕੇ ਬਣੂ। ਸੰਦੀਪ ਆਪਦਾ ਪੋਲਟਰੀ ਦਾ ਕਰਦੇ ਨੇ, ਉਹਨਾਂ ਟਾਈਮ ਮੈਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਦੀ ਆ।
ਬਸ ਤਿੰਨ ਡੱਬੇ ਰੱਖ ਤੇ,
ਕਿੰਨਾ ਕੁ ਟਾਈਮ ਲੱਗੂ ਤੁਹਾਨੂੰ ਹਜੇ?
ਤਿੰਨ ਡੱਬੇ ਰੱਖ ਤੇ ਆ ਰਹਿ ਗਏ ਬਸ, ਉਹ ਰੱਖਦਾ।
5-4 ਮਿੰਟ ਲੱਗਣਗੇ।
ਹਾਂ।
ਤੇ ਚਲ ਇੰਨੇ ਫਿਰ ਮੇਰੇ ਕੱਪੜੇ ਵੀ ਉਹ ਧੋਤੇ ਜਾਣਗੇ, ਫਿਰ ਚਾਹ ਪੀਵਾਂਗੇ। ਸੰਦੀਪ ਰੱਖਣ ਲੱਗੇ ਹੋਏ ਸੀਗੇ ਪੋਲਟਰੀ 'ਚ ਦਾਣਾ ਪਾਣੀ। ਮੈਂ ਕਿਹਾ ਚਲੋ ਨਾਲੇ ਮੈਂ ਸਿਰ ਵਾਹ ਲਾਂ, ਨਾਲੇ ਮੈਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰ ਲਾਂ, ਫਿਰ ਚਾਹ ਬਣਾਉਂਗੀ। ਤੇ ਇੱਕ ਤਾਂ ਮੈਂ ਇਹ ਸੀ ਜਿਹੜਾ ਨਾ ਬਲੌਗ ਦੇ ਅੱਗੇ ਆਪਾਂ ਲੱਡੂ ਬਣਾਏ ਸੀ, ਉਹ ਤਾਂ ਬਣਾਏ ਸੀਗੇ ਕੱਲ, ਤੇ ਉਸ ਤੋਂ ਬਾਅਦ ਬਲੌਗ ਨਹੀਂ ਸੀ ਸ਼ੂਟ ਕਰਿਆ। ਤੇ ਬਾਕੀ ਜਿਹੜਾ ਹੈਗਾ ਦੂਸਰੇ ਦਿਨ ਵਾਲਾ, ਤੇ ਰਵਨੀਤ ਦੇ ਚੱਲਦੇ ਨੇ ਪੇਪਰ, ਹੋ ਗਈ ਹੈ ਪੇਪਰ ਦੇਣ, ਤੇ ਕੱਲ ਉਹ ਘਰੇ ਸੀਗੀ ਹਨਾ, ਤੇ ਉਹਦਾ SST ਦਾ ਪੇਪਰ ਸੀਗਾ, ਤੇ ਕੱਲ ਸਵੇਰੇ ਉਹਨੂੰ ਛੁੱਟੀ ਸੀਗੀ, ਉਹ ਘਰ ਸੀਗੀ। ਮੈਂ ਕਿਹਾ ਚਲੋ ਹੁਣ ਮੈਂ ਸਵੇਰੇ ਸਿਰ ਵਾਹ ਕੇ ਫਿਰ ਜਿਹੜਾ ਕੰਮ ਧੰਦਾ ਲੱਗਦੀ ਆ। ਤੇ ਬਾਕੀ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਨੀ ਸੀਗੀ ਹਨਾ, ਵੀ ਜਿਹੜਾ ਆਪਣਾ ਚੈਨਲ ਆ ਉਹਦਾ ਵਾਚ ਟਾਈਮ ਪੂਰਾ ਹੋ ਗਿਆ, ਤੇ ਆਪਾਂ ਨੂੰ ਜਿਹੜੀ ਮੇਲ ਸੀਗੀ ਉਹ ਆ ਚੁੱਕੀ ਆ YouTube ਵੱਲੋਂ। ਤੇ ਬਾਕੀ ਅਗਲਾ ਪ੍ਰੋਸੈਸ ਦੇਖਦੇ ਆਂ ਵੀ ਕਿਸ ਤਰ੍ਹਾਂ ਹੋਊਗਾ, ਕਿਵੇਂ ਹੋਊਗਾ। ਸਬਸਕ੍ਰਾਈਬਰ ਤਾਂ ਪਹਿਲਾਂ ਹੀ ਪੂਰੇ ਸੀਗੇ ਤੇ ਵਾਚ ਟਾਈਮ ਥੋੜਾ ਘੱਟ ਸੀਗਾ। ਉਹ ਆਪਣੀ ਵੀਡੀਓ ਇੱਕ ਵਾਇਰਲ ਹੋਈ ਸੀਗੀ, ਉਹਦੇ ਨਾਲ ਵਾਚ ਟਾਈਮ ਵੀ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਜਲਦੀ ਪੂਰਾ ਹੋ ਗਿਆ। ਤੇ ਹੁਣ ਆਪਾਂ ਵਾਹ ਲਿਆ ਚਲੋ ਜੀ ਸਿਰ। ਸਿਰ ਮੇਰੇ ਨਾ ਵਾਲ ਇੰਨੇ ਜ਼ਿਆਦਾ ਨਿਕਲਦੇ ਨੇ, ਆਹ ਦੇਖੋ। ਤੇ ਉਹ ਵਿਟਾਮਿਨਾਂ ਦੀ ਅਪ ਸੈਟਿੰਗ ਜੀ ਜਿਹੜੀ ਹੋਈ ਪਈ ਆ, ਡਾਕਟਰ ਕਹਿੰਦੇ ਵੀ ਜਿਵੇਂ ਮੇਰੇ ਉਸ ਦਿਨ ਵਿਟਾਮਿਨ ਡੀ ਦਾ ਉਹਨਾਂ ਨੇ ਕਿਹਾ ਸੀਗਾ ਵੀ ਬਹੁਤ ਘੱਟ ਨੇ, ਘੱਟ ਗਿਆ, ਮਤਲਬ ਜਿਹੜੀ ਵਿਟਾਮਿਨਾਂ ਦੀ ਅਪ ਸੈਟਿੰਗ ਆ ਉਹਦੇ ਨਾਲ ਹੀ ਜਿਹੜੇ ਆਹ ਵਾਲੀ ਜਿਹੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਇੰਨੇ ਜ਼ਿਆਦਾ ਵਾਲ ਨਿਕਲੇ ਹਨਾ, ਤੇ ਉਹ ਕਹਿੰਦੇ ਵੀ ਇਹਦੇ ਨਾਲ ਹੀ ਹੁੰਦੀਆਂ ਨੇ ਜਦੋਂ ਵਿਟਾਮਿਨਾਂ ਦੀ ਅਪ ਸੈਟਿੰਗ ਹੋ ਜਾਂਦੀ ਆ। ਤੇ ਜਿਵੇਂ ਕਈ ਵਾਰ ਕਦੇ ਤਾਂ ਮੇਰਾ ਮਨ ਸੁਸਤ ਹੋ ਜਾਂਦਾ, ਕਦੇ ਠੀਕ ਹੋ ਜਾਂਦਾ ਹਨਾ। ਜਿਵੇਂ ਹੁਣ ਮੈਂ ਥੋੜਾ ਜਿਹਾ ਕੈਮਰਾ ਸੈੱਟ ਕਰ ਲਾਂ, ਕਦੇ ਤਾਂ ਹਨਾ ਮਨ ਜਿਹਾ ਬਿਲਕੁਲ ਸੁਸਤ ਹੋ ਜਾਂਦਾ ਵੀ ਐਂ ਜੇ ਹੋ ਜਾਂਦਾ ਵੀ ਐਂ ਅੱਖਾਂ ਜਿਹੀਆਂ ਮੀਚੀ ਜਾਣਗੀਆਂ, ਨੀਂਦ ਜਿਹੀ ਆਈ ਜਾਂਦੀ ਆ, ਕਦੇ ਬਿਲਕੁਲ ਠੀਕ ਹੋ ਜਾਂਦਾ। ਇਸ ਤਰ੍ਹਾਂ ਦੀ ਜਿਹੜੀਆਂ ਛੋਟੀ ਛੋਟੀਆਂ ਪ੍ਰੋਬਲਮਸ ਨੇ ਮੈਨੂੰ ਆਉਂਦੀਆਂ ਰਹਿੰਦੀਆਂ ਨੇ। ਤੇ ਇੱਕ ਵਾਲ ਇੰਨੇ ਜ਼ਿਆਦਾ ਨਿਕਲਦੇ ਨੇ, ਤੇ ਉਸ ਦਿਨ ਉਹਨਾਂ ਨੇ ਪਤਾ ਨਹੀਂ ਵਿਟਾਮਿਨ ਡੀ ਕੰਪਲੈਕਸ ਦਾ ਮੇਰੇ ਇੰਜੈਕਸ਼ਨ ਲੱਗਿਆ ਸੀਗਾ, ਤੇ ਪਹਿਲਾਂ ਮੇਰੇ ਵਾਲ ਇੰਨੇ ਹੈਵੀ ਸੀਗੇ, ਤੇ ਉਹ ਕਹਿੰਦੇ ਵੀ ਇਹ ਸਾਰਾ ਜਿਹੜੀ ਵਿਟਾਮਿਨਾਂ ਦੀ ਕਮੀ ਆ ਹਨਾ, ਵੀ ਵਿਟਾਮਿਨਾਂ ਦੀ ਕਮੀ ਵੀ ਅਪ ਸੈਟਿੰਗ ਹੋਣ ਲੱਗ ਗਈ ਜੀ, ਇਹ ਹੁਣ ਪ੍ਰੋਬਲਮ ਬਹੁਤ ਜ਼ਿਆਦਾ ਹੋਣ ਲੱਗ ਗਈ ਹਨਾ। ਤੁਹਾਨੂੰ ਵੀ ਜੇਕਰ ਕਿਸੇ ਨੂੰ ਕੋਈ ਉਹ ਹੁੰਦਾ ਵੀ ਪਹਿਲਾਂ ਆਪਣੇ ਜਿਹੜੇ ਵਿਟਾਮਿਨਾਂ ਦੇ ਟੈਸਟ ਨੇ ਉਹ ਜ਼ਰੂਰ ਕਰਵਾ ਲਓ। ਤੇ ਉਹਦੇ ਨਾਲ ਹੀ ਆਪਾਂ ਨੂੰ ਕਈ ਵਾਰ ਇੰਨਾ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ, ਪਹਿਲਾਂ ਮੈਨੂੰ ਵੀ ਟੈਨਸ਼ਨ ਹੋਣ ਲੱਗ ਗਈ ਸੀ ਵੀ ਪਤਾ ਨਹੀਂ ਮੈਨੂੰ ਕੀ ਹੋਇਆ ਹਨਾ, ਜਿਹੜਾ ਮੇਰਾ ਸਰੀਰ, ਕਿਉਂਕਿ ਸਰੀਰ ਆਪਾਂ ਨੂੰ ਦੱਸ ਦਿੰਦਾ ਵੀ ਅੱਜ ਕਿਵੇਂ ਆ, ਅੱਜ ਕਿਵੇਂ ਆ ਹਨਾ। ਕਈ ਵਾਰ ਮਨ ਇੰਨਾ ਉਦਾਸ ਹੋ ਜਾਂਦਾ, ਕਦੇ ਮਨ ਹੌਸਲੇ 'ਚ ਹੋ ਜਾਂਦਾ, ਕਦੇ ਕਦੇ ਹਨਾ ਉਹੀ ਵੀ ਮਤਲਬ ਰੋਣਾ ਜਿਹਾ ਨਿਕਲਣ ਲੱਗ ਜਾਂਦਾ। ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਆ ਉਹਦੇ ਨਾਲ ਹੁੰਦੀ ਰਹਿੰਦੀ ਆ ਵਿਟਾਮਿਨਾਂ ਨਾਲ। ਤੇ ਬਾਕੀ ਇਹ ਗੱਲ ਸ਼ੇਅਰ ਕਰਤੀ, ਬਾਕੀ ਤੁਹਾਨੂੰ ਦੱਸਤਾ ਜੀ ਜਿਹੜੀ ਅੱਗੇ ਵਾਲਾ ਉਹ ਕੱਲ੍ਹ ਵਾਲਾ ਸੀ, ਅੱਜ ਵਾਲਾ। ਤੇ ਬਾਕੀ ਆਪਣਾ ਜਿਹੜਾ ਚੈਨਲ ਦਾ ਵਾਚ ਟਾਈਮ ਪੂਰਾ ਹੋ ਗਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਅੱਗੇ ਵੀ ਵਾਹਿਗੁਰੂ ਕਿਰਪਾ ਬਣਾਈ ਰੱਖੇ ਹਨਾ, ਆਪਣਾ ਜਿਹੜਾ ਵਧੀਆ ਚੱਲੀ ਜਾਵੇ। ਦੇਖੋ ਜੀ, ਮੈਂ ਚੈਨਲ ਬਣਾਇਆ ਸੀ, ਮੈਂ ਕਦੇ ਵੀ ਸਾਹੋਂ ਟੁੱਟ ਕੇ ਇਹ ਨਹੀਂ ਸੀ ਵੀ ਛੇਤੀ ਮੋਨੋਟਾਈਜ਼ ਹੋ ਜੇ, ਇਸ ਤਰ੍ਹਾਂ ਹੋ ਜੇ। ਤੇ ਕਿਉਂਕਿ ਜਿਸ ਜਿਸ ਢੰਗ ਨਾਲ ਮੈਥੋਂ ਵੀਡੀਓ ਪੈਂਦੀਆਂ ਨੇ, ਮੈਂ ਉਸ ਢੰਗ ਨਾਲ ਪਾਈ ਜਾਂਦੀ ਹਾਂ। ਜਸਨੀਤ ਵੀ ਛੋਟੀ ਆ ਹਨਾ ਥੋੜ੍ਹਾ ਜਿਹਾ, ਇਸ ਕਰਕੇ ਰਵਨੀਤ ਦਾ ਵੀ ਸਟੱਡੀ ਦਾ ਹੁੰਦਾ ਹਨਾ, ਵੀ ਮੈਂ ਜਿਵੇਂ ਆਮ ਨੋਰਮਲ ਆਪਣੇ ਘਰ ਦੀ ਲਾਈਫ ਹੁੰਦੀ ਹੈ, ਜਿਸ ਤਰ੍ਹਾਂ ਦਾ ਆਪਣਾ ਰਹਿਣ ਸਹਿਣ ਆ ਹਨਾ, ਤੇ ਮੈਂ ਉਹੀ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਬਿਲਕੁਲ ਕੁਛ ਵੀ ਬਣਾਉਟੀ ਨਹੀਂ, ਬਸ ਜਿਵੇਂ ਦੇ ਰਹਿਣੇ ਆ ਹਨਾ ਘਰ ਦੇ ਵਿੱਚ ਜਿਸ ਤਰ੍ਹਾਂ ਦਾ ਹੈਗਾ। ਬਸ ਮੈਨੂੰ ਐਂ ਆ ਵੀ ਮੈਂ ਆਪਦੇ ਬਾਰੇ, ਆਪਦੇ ਮਤਲਬ ਫੈਮਿਲੀ ਬਾਰੇ ਵੀ ਜਿੰਨਾ ਕੁ ਹੈਗਾ, ਜਿਵੇਂ ਦਾ ਸਾਡਾ ਰਹਿਣ ਸਹਿਣ ਆ ਹਨਾ, ਵੀ ਮੈਂ ਤੁਹਾਡੇ ਨਾਲ ਅਟੈਚ ਹੋਵਾਂ। ਮਤਲਬ ਮੇਰਾ ਕੋਈ ਮੋਨੋਟਾਈਜ਼ ਕਰਾਉਣਾ ਜਾਂ ਉਸ ਤੱਕ ਨਹੀਂ ਸੀ ਕੋਈ ਮਕਸਦ, ਬਸ ਮੈਨੂੰ ਇਹੀ ਆ ਵੀ ਮੇਰੀ ਵਧੀਆ ਜੀ YouTube family ਹੋਵੇ ਨਾ, ਸਾਰੇ ਵਧੀਆ ਵਧੀਆ ਜਿਹੜੇ ਹੈਗੇ ਨੇ ਮੇਰੇ ਨਾਲ ਜਿਹੜੇ ਜੁੜਦੇ ਨੇ ਹਨਾ, ਚਾਹੇ ਕੁਛ ਟਾਈਮ ਲੱਗ ਕੇ ਜੁੜ ਜਾਣ, ਵੀ ਸਾਰਾ ਇੱਕ ਪਰਿਵਾਰ ਦੀ ਤਰ੍ਹਾਂ ਹੋਵੇ। ਬਸ ਮੈਨੂੰ ਇਸ ਚੀਜ਼ ਦੀ ਵੀ ਘਾਟ ਰੜਕਦੀ ਹੈ ਜੀ, ਕਿਉਂਕਿ ਮੈਨੂੰ ਐ ਹੁੰਦਾ ਵੀ ਅਸੀਂ ਬਿਲਕੁਲ ਇਕੱਲੇ ਆ ਹਨਾ, ਸਾਡੇ ਨਾਲ।
ਲਿਖਿਆ ਹੋਊ, ਤੁਸੀਂ ਨਾ ਟੈਟਰਾਸਾਈਕਲਿਨ ਲੈ ਆਓ ਜੀ। ਹਾਂਜੀ ਹਾਂ, ਤੇ ਉਹ ਲੈ ਕੇ ਆਓ। ਉਹ ਤੁਸੀਂ 5 ਗ੍ਰਾਮ 5 ਲੀਟਰ, ਯਾਨੀ 1 ml, 1 litre ਚ 1 ਗ੍ਰਾਮ ਪਾਉਣੀ ਆ ਉਹ ਤੁਸੀਂ। ਉਹ ਕੋਈ ਫਰਿੱਜ ਨਾਲ ਨਹੀਂ, ਪਾਣੀ 'ਚ ਘੋਲ ਕੇ ਰੱਖਣੀ ਆ, ਸਾਰੀਆਂ ਮੁਰਗੀਆਂ ਨੂੰ ਦੇਣੀ ਆ ਉਹ, ਤੇ ਉਹ ਚੱਲੂਗੀ 7 ਦਿਨ ਲੱਗ।
ਲਓ ਜੀ, ਆਪਣੀ ਜਿਹੜੀ ਚਾਹ ਉਹ ਬਣ ਗਈ। ਹੁਣ ਆਪਾਂ ਚਾਹ ਦੁੱਧ ਨੂੰ ਵੀ ਮੈਂ ਉਬਾਲੀ ਦੇਣਾ ਧਰਤਾ ਸੀਗਾ, ਜਿਹੜੀ ਚਾਹ ਉਹ ਬਣ ਕੇ ਤਿਆਰ ਹੋ ਗਈ, ਚਾਹ ਪੀਵਾਂਗੇ। ਤੇ ਸੰਦੀਪ ਦਾ ਵੀ ਚੈਨਲ ਆ ਹਨਾ, ਤਾਂ ਕਰਕੇ ਚੈਨਲ ਕਰਕੇ ਹੁਣ ਉਹਨਾਂ ਨੂੰ ਮਤਲਬ ਫੋਨ ਆਉਂਦੇ ਰਹਿੰਦੇ ਨੇ, ਜਿਵੇਂ ਸਲਾਹ ਸਲੂਹ ਲੈਣੀ ਹੈ ਕਿਸੇ ਫਾਰਮ ਦੀ ਮੁਰਗੀ ਵਾਲੇ ਨੇ ਹਨਾ, ਵੀ ਉਹਦੇ ਕਰਕੇ ਵੀ ਕਿਵੇਂ ਕੋਈ ਬਿਮਾਰੀ ਵਗੈਰਾ ਹੁੰਦੀ ਆ, ਤਾਂ ਕਰਕੇ ਉਹਨਾਂ ਦਾ ਫੋਨ ਆਇਆ ਹੋਇਆ ਸੀਗਾ। ਤੇ ਫਿਰ ਆਪਾਂ ਪੀਂਦੇ ਹਾਂ ਚਾਹ। ਚਲੋ ਜੀ, ਹੁਣ ਆਪਾਂ ਚਾਹ ਪੀ ਲਈਏ। ਤੇ ਸੰਦੀਪ ਆ ਗਈ ਸੀ ਉਧਰੋਂ, ਤੇ ਚਾਹ ਪੀ ਲਾਂਗੇ। ਰੋਟੀ ਨੂੰ ਤਾਂ ਅੱਜ ਲੇਟ ਹੀ ਹੋ ਜਾਗੇ। ਤੇ ਬਾਕੀ ਚਲੋ ਵਾਚ ਟਾਈਮ ਜਿਹੜਾ ਪੂਰਾ ਹੋ ਗਿਆ ਹਨਾ, ਉਹ ਵੀ ਬਹੁਤ ਵਧੀਆ ਹੋ ਗਿਆ। ਤੇ ਚਾਹ ਪਾ ਕੇ ਇਹਨਾਂ ਦੇ ਕੱਪਾਂ 'ਚ ਲੱਡੂ ਲੈ ਲੈਂਦੇ ਹਨਾ ਜੀ ਨਾਲ।
ਹਾਂ, ਲੈ ਲਓ।
ਤੇ ਆਪਾਂ ਲੱਡੂਆਂ ਨਾਲ ਚਾਹ ਚੂਹ ਪੀ ਲੈਂਦੇ ਆ। ਰਵਨੀਤ ਵੀ 12:30 ਵਜੇ ਆ ਜਾਂਦੀ ਆ ਹੁਣ ਤਾਂ, 12:30 ਵਜੇ ਨੂੰ ਉਹਦਾ ਪੇਪਰ ਜਿਹੜਾ ਹੋ ਜਾਂਦਾ। ਤੇ ਫਿਰ ਲਓ ਜੀ, ਹੁਣ ਆਪਾਂ ਬੈਠ ਕੇ ਚਾਹ ਪੀਂਦੇ ਆ ਤੇ ਚਾਹ ਇੰਜੋਏ ਕਰਦੇ ਆ, ਤੇ ਉਸ ਤੋਂ ਬਾਅਦ ਦੇਖਦੇ ਆ ਅੱਗੇ ਦਾ, ਫਿਰ ਰੋਟੀ ਚਾਹ ਪਾਣੀ ਦੇਖਾਂਗੇ ਜਦੋਂ ਬਣੂਗਾ। ਤੇ ਲਓ ਜੀ, ਆਪਾਂ ਚਾਹ ਅੰਦਰ ਹੀ ਲੈ ਆਏ ਸੀ, ਹੁਣ ਪੀਂਦੇ ਆ ਚਾਹ। ਜਸਨੀਤ ਹਜੇ ਪਿਆ ਸੁੱਤਾ, ਤੇ ਚਾਹ ਚੂਹ ਪੀ ਕੇ ਫੇਰ ਕਰਦੇ ਆ ਜੀ ਅਗਲੇ ਕੰਮ ਧੰਦੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਜੀ। Thank you.